ਜਦ ਮੇਰੇ ਮਦਰ ਗੁਜ਼ਰੇ ਤੇ ਉਸ ਤੋਂ ਬਾਅਦ ਮੈਨੂੰ ਅਸਲੀਅਤਾਂ ਪਤਾ ਲੱਗੀਆਂ ਆਪਣੇ ਘਰਦਿਆਂ ਦੀਆਂ, ਮੇਰੇ ਰਿਸ਼ਤੇਦਾਰਾਂ ਦੀਆਂ, ਸੋ ਕਾਲਡ ਮੇਰੀਆਂ ਭੈਣਾਂ, ਸੋ ਕਾਲਡ ਮੇਰੇ ਰਿਸ਼ਤੇਦਾਰ। ਉਹਨਾਂ ਦੇ ਰੰਗ ਫੇਰ ਸਾਹਮਣੇ ਆਏ ਕਿਉਂਕਿ ਉਹ ਪ੍ਰਾਪਰਟੀ ਦੇ ਭੁੱਖੇ ਸੀ। Yograj Singh is a A T M card, ਬਸ ਇਸ ਤੋਂ ਇਲਾਵਾ ਮੇਰੀ ਜ਼ਿੰਦਗੀ 'ਚ ਕਿਸੇ ਨੂੰ ਕੋਈ ਲੋੜ ਨਹੀਂ। ਮੈਂ ਕਿੱਡਾ ਬਦਨਸੀਬ ਇਨਸਾਨ ਕਿ ਜਿਹਨੂੰ ਸਾਰੇ ਦੇ ਸਾਰੇ ਇੱਕ ਏਟੀਐਮ ਕਾਰਡ ਹੀ ਸਮਝਦੇ। ਕੀ ਮੇਰੀ ਇਹ ਜ਼ਿੰਦਗੀ ਹੈ? ਸੱਤਰ ਸਾਲ ਦੇ ਵਿੱਚ ਸਿਰਫ ਇੱਕ ਕਾਰਡ ਪਾਉਣਾ ਤੇ ਪੈਸੇ ਕੱਢਣੇ। ਜਦ ਮਾੜਾ ਵਕਤ ਆਇਆ, ਸਾਰੇ ਭੱਜ ਗਏ। ਕਿ ਮੈਨੂੰ ਕੋਈ ਐਸਾ ਇਨਸਾਨ ਨਹੀਂ ਮਿਲਿਆ ਜਿਹੜਾ ਮੈਨੂੰ ਕਹੇ, Yograj Singh, ਤੇਰੇ ਫਟੇ ਕੱਪੜੇ ਆ, ਸਿਰ ਤੇ ਛੱਤ ਨਹੀਂ, ਤੇਰੀ ਜੇਬ 'ਚ ਪੈਸਾ ਨਹੀਂ, ਤੂੰ ਭੁੱਖਾ ਤਿਹਾਇਆ, ਵੈਰੀ ਤੇਰੇ ਸਿਰ ਤੇ ਚੜਿਆ, ਸਾਰੀ ਦੁਨੀਆ ਤੇਰੇ ਖਿਲਾਫ ਹੈ, ਲਿਆ ਮੈਂ ਤੈਨੂੰ ਆਪਣੀ ਬੁੱਕਲ 'ਚ ਪਿਆਰ ਕਰਕੇ ਸਮਾਵਾਂ। ਤੇ ਮੈਂ ਸਡਨਲੀ ਫੀਲ ਕੀਤਾ, ਇਹ ਤਾਂ ਬਹੁਤ ਮਤਲਬੀ ਦੁਨੀਆ ਹੈ।
ਮਟੀਰੀਅਲਿਸਟਿਕ, ਯੈਸ।
ਇਹ ਤਾਂ ਸਾਰਾ ਕੁਝ ਮਟੀਰੀਅਲ ਹੈ। ਹੁਣ ਉਹ ਮੈਨੂੰ ਖਿੱਚਦੇ ਆ ਤੇ ਮੈਂ ਹੁਣ ਸਮੁੰਦਰ ਦੇ ਉਹ ਕਿਨਾਰੇ ਤੇ ਬੈਠਾ, ਜੋ ਕੁਝ ਵੀ ਹੋ ਰਿਹਾ, ਮੈਨੂੰ ਕੋਈ ਗਾਲਾਂ ਕੱਢਦਾ ਹੈ, ਮੈਨੂੰ ਬਿਲਕੁਲ ਅਸਰ ਨਹੀਂ ਹੁੰਦਾ। ਜਿਨ੍ਹਾਂ ਨੂੰ ਮੈਂ ਬਹੁਤ ਪਿਆਰ ਕੀਤਾ, ਜਿਨ੍ਹਾਂ ਵਾਸਤੇ ਮੇਰੀ ਜ਼ਿੰਦਗੀ ਦੇਤੀ, ਉਹ ਮੈਨੂੰ ਐ ਛੱਡ ਕੇ ਚਲੇ ਗਏ ਸਿਰਫ ਸ਼ੋਹਰਤ ਤੇ ਪੈਸੇ ਕਰਕੇ। ਉਹ ਚੀਜ਼ ਮੇਰੇ ਮਨ 'ਚ ਘਰ ਕਰ ਗਈ। ਮੈਂ ਯਕੀਨ ਮੈਨੂੰ ਰੱਬ ਨੇ ਦਵਾਤਾ ਕਿ ਤੇਰੀ ਇਸ ਦੁਨੀਆ ਦੇ ਵਿੱਚ ਸਿਰਫ ਏਟੀਐਮ ਕਾਰਡ ਪਾਓ, ਪੈਸੇ ਕੱਢੋ, that's what you are. ਇਸ ਤੋਂ ਇਲਾਵਾ ਜ਼ਿੰਦਗੀ ਤੂੰ ਇਹੀ ਜੀਣੀ ਹੈ ਤਾਂ ਦੇਖ ਲਾ, ਜੇ ਤੂੰ ਜ਼ਿੰਦਗੀ ਜੀਣੀ ਹੈ ਪਰਮਾਤਮਾ ਨਾਲ ਜਿੱਥੋਂ ਤੂੰ ਆਇਆ ਤਾਂ ਦੇਖ ਲਾ। Choice is yours. Table ਤੇ ਦੋਨੋਂ ਚੀਜ਼ਾਂ ਪਈਆਂ ਸੀ। ਕੰਪਰੋਮਾਈਜ਼। ਮੇਰੇ ਮਨ ਚ ਆਇਆ, ਲੱਖ ਲਾਹਨਤ ਹੈ ਤੇਰੀ ਜ਼ਿੰਦਗੀ 'ਚ, ਹਰ ਪਲ ਬੰਦਾ ਮਰਦਾ, ਹਰ ਪਲ ਜਿਉਂਦਾ ਹੈ। ਤੂੰ ਜਿੱਥੋਂ ਆਇਆ ਹੈ, ਉਹ ਕਿੱਡਾ ਵਿਸ਼ਾਲ ਸੱਚਖੰਡ ਗੁਰੂ ਘਰੋਂ, ਤੇ ਤੂੰ ਏਟੀਐਮ ਕਾਰਡ ਚੁੱਕੀ ਫਿਰਦਾ ਹੈ। ਲੱਖ, ਦੋ ਲੱਖ, ਕਰੋੜ, ਦੋ ਕਰੋੜ, ਜਾਇਦਾਦਾਂ, ਕੋਠੀਆਂ, ਪੈਸੇ ਜਿਹੜੇ ਤੂੰ ਆਪ ਨਹੀਂ ਕਮਾਏ, ਤੈਨੂੰ ਮਾਂ ਪਿਓ ਨੇ ਦਿੱਤੇ। ਮੇਰੀ ਤੇ ਹੋਂਦ ਹੀ ਨਹੀਂ, ਮੈਂ ਤੇ ਕਮਾਏ ਕੁਝ ਨਹੀਂ। ਮੈਂ ਉਹ ਕਰਨਾ ਚਾਹੁੰਦਾ ਸੀ ਪਰ ਉਹ ਕਿਸੇ ਅੰਡਰਸਟੈਂਡ ਨਹੀਂ ਕੀਤਾ।
ਯੈਸ।
ਮੈਂ ਕੋਸ਼ਿਸ਼ ਕੀਤੀ, ਮੈਂ ਐਕਟਰ ਬਣਨਾ ਚਾਹੁੰਦਾ ਸੀ, ਮੈਂ ਕ੍ਰਿਕਟਰ ਬਣਨਾ ਚਾਹੁੰਦਾ ਸੀ, ਆਪਣਾ ਨਾਮ ਕਮਾਉਣਾ ਚਾਹੁੰਦਾ ਸੀ, ਆਪਣੇ ਨਾਮ ਨੂੰ ਵਿਸ਼ਾਲ ਬਣਾਉਣਾ ਚਾਹੁੰਦਾ ਸੀ, ਇੱਕ ਪਰਿਵਾਰ ਐਸਾ ਬਣਾਉਣਾ ਚਾਹੁੰਦਾ ਸੀ ਜਿਹਦਾ ਐਗਜ਼ਾਮਪਲ ਹੋਵੇ। ਉਹ ਕਿਸੇ ਨੂੰ ਸਮਝ ਨਹੀਂ ਆਈ। ਬਸ ਏਟੀਐਮ ਕਾਰਡ ਹੀ ਚਾਹੀਦਾ ਸੀ। ਜਿੱਥੇ ਏਟੀਐਮ ਕਾਰਡ 'ਚ ਪੈਸੇ ਘਟੇ, ਉੱਥੇ ਕਲੇਸ਼, ਜਿੱਥੇ ਏਟੀਐਮ 'ਚ ਪੈਸੇ ਜ਼ਿਆਦਾ ਆ ਗਏ, ਆਹਾ ਹਾ। ਮੈਂ ਕਿੱਡਾ ਬਦਨਸੀਬ ਇਨਸਾਨ ਕਿ ਜਿਹਨੂੰ ਸਾਰੇ ਦੇ ਸਾਰੇ ਇੱਕ ਏਟੀਐਮ ਕਾਰਡ ਹੀ ਸਮਝਦੇ। ਕੀ ਮੇਰੀ ਇਹ ਜ਼ਿੰਦਗੀ ਹੈ? ਕੀ ਮੇਰੀ ਇਹ ਲਾਈਫ ਹੈ? ਸੱਤਰ ਸਾਲ ਦੇ ਵਿੱਚ ਸਿਰਫ ਇੱਕ ਕਾਰਡ ਪਾਉਣਾ ਤੇ ਪੈਸੇ ਕੱਢਣੇ।